ਲੈ ਵੀ ਜਿਹੜੇ ਨੌਜਵਾਨ ਕੰਮ ਦੀ ਭਾਲ ਦੇ ਵਿੱਚ ਨੇ, ਉਹਨਾਂ ਲਈ ਇੱਕ ਨਵੀਂ ਮਸ਼ੀਨ ਆਈ ਆ ਹਾਈਟੈਕ ਮਕੈਨਿਕਸ ਵਾਲਿਆਂ ਦੀ। ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਦਿਓ ਜਾਣਕਾਰੀ ਫਿਰ ਇਹ ਮਸ਼ੀਨ ਬਾਰੇ।
ਬਾਈ ਜੀ, ਇਹ ਗੰਨੇ ਦੇ ਰਸ ਦੀ ਮਸ਼ੀਨ ਹੈ।
ਹਾਂਜੀ।
50,000 ਲਾ ਕੇ ਇਹ ਆ ਜਾਂਦੀ ਹੈ। ਇੱਕ ਵਾਰ ਗੰਨਾ ਲੱਗਦਾ ਜੇ, ਸਿੰਗਲ ਟਾਈਮ।
ਠੀਕ ਹੈ ਜੀ।
ਨਿੰਬੂ ਆਪਾਂ ਐ ਰੱਖ ਦੇਣਾ, ਗੰਨਾ ਸਿਰਫ ਆਪਾਂ ਇਹਦੇ 'ਚ ਰੱਖਣਾ ਹੀ ਹੈ ਬਸ ਇਦਾਂ।
ਇਹ ਆਪੇ ਹੀ ਅੰਦਰ?
ਬਾਕੀ ਇਹਨੇ ਆਪੇ ਹੀ ਕਰਨਾ। ਤੁਸੀਂ ਹੁਣ ਖਿੱਚਣਾ ਵੀ ਚਾਹੋਗੇ, ਰੁਕਦਾ ਨਹੀਂ ਇਹ।
ਠੀਕ ਹੈ।
ਰੁਕ ਜੂਗਾ ਇੱਥੋਂ।
ਠੀਕ ਹੈ, ਮਸ਼ੀਨ ਤੋਂ ਕੰਟਰੋਲ ਕਰ ਸਕਦੇ ਆ ਇਹਨੂੰ।
ਇੱਥੋਂ ਬੈਕ ਹੋ ਜਾਊਗਾ। ਹਾਂਜੀ।
ਠੀਕ ਹੈ।
ਇੱਥੋਂ ਸਿੱਧਾ ਚੱਲ ਪਊ ਅੱਗੇ।
ਵੀ ਮੰਨ ਲਓ ਵੀ ਇਹਨੂੰ ਛੋਟੇ ਬੱਚੇ ਵੀ ਯੂਜ਼ ਕਰ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੰਗਰ ਲਾਉਂਦੇ ਆ ਅਸੀਂ, ਮੇਰੀ ਗੁੜੀਆ ਸਾਰਾ ਦਿਨ ਉੱਥੇ ਇਹੀ ਕੰਮ ਕਰਦੀ ਆ, ਉਹ ਸ਼ੌਂਕ ਆ ਉਹਨੂੰ ਰਸ ਕੱਢਣ ਦਾ।
ਠੀਕ ਹੈ।
ਜਵਾਕਾਂ ਨੂੰ ਹੁੰਦਾ। ਤੇ ਇਹ ਬਾਈ ਜੀ 1 ਘੰਟੇ 'ਚ 300 ਗਲਾਸ ਵੱਡੇ 300 ml ਦੇ ਕੱਢ ਸਕਦੀ ਹੈ। 120 ਕਿਲੋ ਗੰਨਾ 1 ਘੰਟੇ 'ਚ ਕ੍ਰਸ਼ ਕਰ ਸਕਦੀ ਹੈ।
ਤੇ ਬਿਜਲੀ ਦੀ ਕੰਜ਼ੰਪਸ਼ਨ ਕਿੰਨੀ ਕੁ ਇਹਦੀ?
ਬਾਈ ਜੀ, ਜਦੋਂ ਆਪਾਂ ਇਸ 'ਚੋਂ 500 ਗਲਾਸ ਕੱਢ ਲੈਂਦੇ ਆ ਤਾਂ ਮੰਨ ਕੇ ਚਲੋ 5 ਰੁਪਏ ਦੀ ਬਿਜਲੀ ਦੀ ਖਪਤ ਹੁੰਦੀ ਹੈ।
500 ਗਲਾਸ 5 ਰੁਪਏ ਚ ਕੱਢ ਦਿੰਦੀ ਆ।
500 ਗਲਾਸ, ਇੱਕ ਯੂਨਿਟ ਮੰਨ ਲਓ ਤੁਸੀਂ ਮੋਟਾ ਮੋਟਾ 7 ਰੁਪਏ। ਵੈਸੇ 500 ਗਲਾਸ ਦੀ 5 ਰੁਪਏ ਦੀ ਖਪਤ ਹੈ, 400 ਵਾਟ ਤੇ ਚੱਲਦੀ ਹੈ ਇਹ। 2.5 ਘੰਟੇ 'ਚ ਇੱਕ ਯੂਨਿਟ ਖਾਣੀ ਹੈ ਇਹਨੇ। ਘੰਟੇ ਦੇ 300 ਦਿੰਦੀ ਹੈ, ਮਤਲਬ 1 ਘੰਟੇ 5-7 ਰੁਪਏ 'ਚ 600 700 ਕੱਢ ਦਿੰਦੀ ਹੈ, ਤੁਸੀਂ 500 ਮੰਨ ਕੇ ਚੱਲੋ।
ਤੇ ਬਾਈ, ਇਹਦੀ ਫਿਰ ਕੀਮਤ ਵਗੈਰਾ ਕਿੰਨੀ?
ਕੀਮਤ ਬਾਈ ਜੀ ਇਹ 48,500 ਦੀ ਹੈ। GST ਦਾ ਬਿੱਲ ਕੱਟ ਕੇ ਦਵਾਂਗੇ ਤੇ 2 ਸਾਲ ਦੀ ਇਹਦੀ ਸਾਡੀ ਵਾਰੰਟੀ ਹੈ।
ਵਾਰੰਟੀ ਆ।
ਹਾਂਜੀ।
ਮੰਨ ਲਓ ਰਿਪੇਅਰ ਦੀ ਲੋੜ ਪੈਂਦੀ ਆ, ਫਿਰ ਤੁਹਾਡਾ ਮਕੈਨਿਕ ਪਹੁੰਚੂ ਜਾਂ ਮਸ਼ੀਨ ਲੈ ਕੇ ਆਉਣੀ ਪਊ?
ਜੇ ਤਾਂ ਬਾਈ ਜੀ ਛੋਟਾ ਮੋਟਾ ਕੋਈ ਕਲੰਪ, ਜਿਵੇਂ ਆ ਬਿਜਲੀ ਦੇ ਹੈ, ਕੋਈ ਕਲੰਪ, ਇਹਦੇ ਨੀਚੇ ਕਲੰਪ ਲੱਗੇ ਹੁੰਦੇ ਆ, ਕੋਈ ਕਲੰਪ ਹਿੱਲ ਗਿਆ, ਉਹ ਤਾਂ ਬਿਜਲੀ ਵਾਲਾ ਆ ਕੇ 50 ਰੁਪਏ ਲੈਂਦਾ, ਕਰ ਦਿੰਦਾ। ਜੇ ਕੋਈ ਮੇਜਰ ਪ੍ਰੋਬਲਮ ਹੈ ਤਾਂ ਅਸੀਂ ਆਪ ਕਰਕੇ ਆਵਾਂਗੇ।
ਤੇ ਇਹਦੀ ਜਿਹੜੀ ਬਾਡੀ ਹੈ, ਇਹ ਸਾਰੀ ਸਟੀਲ ਦੀ ਬਣੀ ਹੋਈ ਹੈ?
ਬਾਡੀ, ਇਹਦੇ ਰੋਲਰ ਵੀ ਸਟੀਲ ਦੇ ਆ ਜੀ। ਜਿਹੜਾ ਸਰਕਾਰ ਨੇ ਕਿਹਾ ਵੀ ਫੂਡ ਗ੍ਰੇਡ ਸਟੀਲ ਜਿਹੜਾ ਖਾਣੇ 'ਚ ਯੂਜ਼ ਕਰ ਸਕਦੇ ਆ, SS 304, ਪੂਰੀ ਦੀ ਪੂਰੀ ਉਹਦੇ 'ਚ ਬਣੀ ਹੈ। ਪੂਰੀ ਜ਼ਿੰਦਗੀ ਇਹਨੂੰ ਜੰਗਾਲ ਨਹੀਂ ਲੱਗਣਾ।
ਤੇ ਇਹਨੂੰ ਇਹ ਮਤਲਬ ਕਿ ਜਿਵੇਂ ਇਹ ਕੋਲਡ ਕਰਦੀ ਆ, ਠੰਡਾ ਕਰਦੀ ਆ?
ਨਹੀਂ ਬਾਈ ਜੀ, ਇਹ ਸਿਰਫ ਪੀੜਦੀ ਹੈ। ਜਿਹੋ ਜਿਹਾ ਗੰਨਾ ਲਾਵਾਂਗੇ, ਜੇ ਮੰਨ ਲਓ ਹੁਣ ਆਪਾਂ ਠੰਡਾ ਰਸ ਬਿਨਾਂ ਬਰਫ਼ ਤੋਂ ਵੇਚਣਾ ਹੈ, ਤਾਂ ਡੀਪ ਫਰੀਜ਼ਰ ਚੋਂ ਕੱਢ ਕੇ ਗੰਨਾ ਲਾ ਦਿਓ ਇਹਦੇ 'ਚ, ਨਹੀਂ ਬਰਫ਼ ਪਾ ਲਓ ਰਸ 'ਚ।
ਠੀਕ ਹੈ।
10 ਰੁਪਏ ਦੇ 70 ਕਰ ਦਿੰਦੀ ਹੈ, ਬਰਫ਼ ਪਾ ਕੇ 80 80 ਕਰ ਦਿੰਦੀ ਹੈ।
ਮੰਨ ਲਓ ਵੀ ਜਿਹੜਾ ਅੱਗੇ ਉਹ ਇੰਜਨ ਵਾਲਾ ਸਿਸਟਮ ਚੱਲਦਾ ਸੀ, ਉਹਦੇ ਥਾਂ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਬਾਈ ਜੀ, ਇੱਕ ਵਾਰ 'ਚ ਗੰਨੇ ਨੂੰ ਐ ਸੁਕਾ ਦਿੰਦੀ ਹੈ, ਐ ਕਰ ਦਿੰਦੀ ਹੈ ਇੱਕ ਵਾਰ 'ਚ।
ਬਸ ਇੱਕ ਵਾਰ ਹੀ ਲਗਾਉਣਾ ਪੈਂਦਾ?
ਇੱਕ ਵਾਰ 'ਚ।
ਦੂਸਰੀ ਵਾਰ ਨਹੀਂ ਇਹਨੂੰ?
ਨਾ, ਦੂਜੀ ਵਾਰ ਦੀ ਲੋੜ ਹੀ ਨਹੀਂ ਪੈਂਦੀ ਜੀ, ਇਹਦੇ 'ਚ ਬਚਿਆ ਹੀ ਕੁਝ ਨਹੀਂ ਹੁਣ ਨਿਕਲਣ ਨੂੰ। ਤੇ 15-20 ਸਾਲ ਇਹਨੇ ਐਂ ਹੀ ਚੱਲੀ ਜਾਣਾ ਬਿਨਾਂ ਮੁਗਲੈਲ ਗਰੀਸ ਤੋਂ। ਤੁਸੀਂ ਮੁਗਲੈਲ ਗਰੀਸ ਵੀ ਨਹੀਂ ਲਾਉਣੀ ਇਹਨੂੰ।
ਬਸ ਜਿਵੇਂ ਆ ਗਈ ਤੇ ਬਸ ਚਲਾਈ।
ਇਹਦੇ ਤੇ ਹੱਥ ਰੱਖ ਕੇ ਪਤਾ ਲੱਗਦਾ ਵੀ ਚੱਲ ਰਹੀ ਹੈ। ਜਮਾਂ ਸਾਇਲੈਂਟ ਹੈ।
ਬਿਲਕੁਲ ਸਾਇਲੈਂਟ ਚੱਲਦੀ ਹੈ। ਠੀਕ ਹੈ।
ਨਾ ਧੂੰਆਂ ਵੀ ਹੈ ਨਹੀਂ ਕੋਈ। ਜਿਵੇਂ ਆਪਾਂ ਇੰਜਣ ਤੇ ਇੱਕ ਗੰਨਾ ਲਾਉਂਦੇ ਆ, ਸਮਾਨ ਸਾਰਾ ਕਾਲਾ ਭਰ ਜਾਂਦਾ ਉੱਪਰ, ਉਹ ਵੀ ਉਸ ਗੱਲ ਤੋਂ ਵੀ ਛੁਟਕਾਰਾ, ਧੂੰਏ ਤੋਂ ਵੀ।
ਠੀਕ ਹੈ।
ਕਿਸੇ ਬੰਦੇ ਨੇ ਕੰਮ ਕਰਨਾ ਹੋਵੇ ਬਾਈ ਜੀ 50,000 ਲਾ ਕੇ ਨਾ।
ਇੱਕ ਆਪਦਾ ਮੋਬਾਈਲ ਨੰਬਰ ਬੋਲ ਦਿਓ।
9501549607। ਆਪਣਾ ਗੋਨਿਆਣਾ ਰੋਡ, ਆਦਰਸ਼ ਨਗਰ 1 ਨੰਬਰ ਗਲੀ 'ਚ ਆਪਣਾ ਗੋਡਾਊਨ ਹੈ, ਹਾਈਟੈਕ ਮਸ਼ੀਨਜ਼ ਦੇ ਨਾਮ ਤੇ।
ਠੀਕ ਹੈ।
ਇਹ ਵੀਰ ਭਰਾ ਨੇ ਕੰਮ ਕਰਨਾ ਹੈ, ਮੈਂ ਦਾਅਵਾ ਕਰਦਾ 50,000 ਲਾ ਕੇ 200 ਗਲਾਸ ਜੇ ਰੋਜ਼ ਦਾ ਵੇਚ ਸਕਦਾ। 200 ਗਲਾਸ ਗੰਨੇ ਦੇ ਰਸ ਦਾ ਪੰਜਾਬ ਦਾ ਹੱਸਦੇ ਖੇਡਦੇ ਵਿਕ ਜਾਂਦਾ ਦਿਨ ਦਾ। 500 700 ਗਲਾਸ ਵਾਲੇ ਬੰਦੇ ਹੈਗੇ ਸਾਡੇ ਕੋਲ। 200 ਗਲਾਸ ਵੇਚ ਗਿਆ ਤਾਂ 1 ਲੱਖ ਰੁਪਏ ਮਹੀਨੇ ਦਾ ਉਹ ਕਮਾਊਗਾ।
ਠੀਕ ਹੈ।
ਸਾਰੇ ਖਰਚੇ ਕੱਢ ਕੇ, ਗੰਨੇ ਦਾ ਖਰਚਾ ਕੱਢ ਕੇ।
ਲੈ ਵੀ ਨੌਜਵਾਨੋ, ਤੁਹਾਡੇ ਲਈ ਰੁਜ਼ਗਾਰ ਦਾ ਬਹੁਤ ਸੋਹਣਾ ਮੌਕਾ, ਤੇ ਮੌਕਾ ਕਹਿੰਦੇ ਹੁੰਦੇ ਆ ਗਵਾਉਣਾ ਨਹੀਂ ਚਾਹੀਦਾ। ਤੇ ਬਾਈ ਨੇ ਆਪਣੇ ਨਾਲ ਬਹੁਤ ਵਧੀਆ ਜਾਣਕਾਰੀ ਸਾਂਝੀ ਕਰੀ। ਬਾਈ ਜੀ, ਕੋਈ ਹੋਰ ਇਹਦੇ ਬਾਰੇ ਖਾਸੀਅਤ ਦੱਸਣੀ ਚਾਹੁੰਦੇ ਹੋ?
ਬਸ ਬਾਈ ਜੀ, ਇਹ ਲੈ ਕੇ ਗੁਣ ਗਾਉਂਗੇ ਸਾਡੇ ਵੀ ਚੀਜ਼ ਬਹੁਤ ਘੈਂਟ ਮਿਲ ਗਈ ਤੇ ਨਜ਼ਾਰਾ ਆ ਗਿਆ।
ਓਕੇ ਭਰਾ।
ਮੇਰੇ ਕੋਲ ਜਿਹੜੇ ਲਗਾਏ ਆ ਬਾਈ, ਉਹ ਕਹਿੰਦਾ ਮੇਰੇ ਦੋਸਤ ਨੇ ਲੈਣੀ ਹੈ। ਮੇਰੇ ਕੋਲ ਅਸਲ 'ਚ ਤਾਂ ਮਸ਼ੀਨਾਂ ਖਤਮ ਸੀਗੀਆਂ, ਇਹ ਤਾਂ ਚਲੋ ਮੇਲੇ ਕਰਕੇ ਆਪਾਂ ਆ ਗਏ ਡਿਸਪਲੇ ਕਰਨ ਇੱਥੇ।
ਓਕੇ।
ਨਹੀਂ, ਮੇਰੇ ਕੋਲ ਉੱਥੇ ਆਪਦੇ ਕੋਲ ਹੀ ਆਂਦੇ ਆ ਲੋਕ ਬਥੇਰੇ।
ਠੀਕ।